ਭਾਈ ਨਰਿੰਦਰ ਸਿੰਘ ਦੀ ਭਲੇਰ ਦੀ ਕਿਤਾਬ ਹੈ ਜਿਹੜੀ 1966 ਛਪੀ ਸੀ ਬਟਾਲੇ ਤੋਂ, ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ। ਉਹਦੇ ਪੰਨਾ ਨੰਬਰ 37 ਤੇ ਭਾਈ ਨਰਿੰਦਰ ਸਿੰਘ ਭਲੇਰ ਲਿਖਦੇ ਨੇ, ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਸੂਬੇ ਸਰਹੰਦ ਲਿਆਂਦਾ ਗਿਆ ਤੇ ਸੂਬੇ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਗਿਆ, ਤੇ ਕਿਉਂਕਿ ਕੋਈ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਕਿਸੇ ਨੂੰ ਸਜ਼ਾ ਨਹੀਂ ਦੇ ਸਕਦਾ, ਕੋਰਟ ਦੇ ਸਕਦੀ ਹੈ ਨਾ, ਮਾਨਯੋਗ ਕੋਰਟ ਹੀ ਦੇ ਸਕਦੀ ਸਜ਼ਾ, ਉਹ ਤਾਂ ਅਮਲ ਕਰਾਉਂਦੇ ਨੇ ਉਹਦੀ ਸਜ਼ਾ ਤੇ। ਜਦੋਂ ਸੂਬੇ ਸਰਹੰਦ ਦੀ ਕਚਹਿਰੀ 'ਚ ਕਾਜ਼ੀ ਦੇ ਸਾਹਮਣੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਤਾਂ ਸੂਬੇ ਸਰਹੰਦ ਨੇ ਕਿਹਾ, ਇਹ 37 ਨੰਬਰ ਪੇਜ 'ਤੇ ਲਿਖਦਾ ਹੈ ਭਾਈ ਨਰਿੰਦਰ ਸਿੰਘ ਭਲੇਰ ਕਿ ਇਹ ਛੋਟੇ ਸਾਹਿਬਜ਼ਾਦਿਆਂ ਬਾਰੇ ਵੀ ਇਹਨਾਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ।
ਸਕਦੀ ਆ।
ਤਾਂ ਇਤਿਹਾਸ ਗਵਾਹ ਹੈ, ਉਹਨਾਂ ਨੇ ਲਿਖਿਆ, ਮੈਂ ਉਹਨਾਂ ਦੇ ਸ਼ਬਦ ਹੀ ਕੋਟ ਕਰ ਰਿਹਾ। ਕਾਜ਼ੀ ਨੇ ਜਵਾਬ ਦਿੱਤਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਦੇ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਹੀ ਨਹੀਂ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ। ਜਦ ਸਜ਼ਾ ਤਜਵੀਜ਼ ਨਹੀਂ ਕੀਤੀ ਗਈ ਤਾਂ ਸਜ਼ਾ ਦਿੱਤੀ ਕਿਵੇਂ ਜਾ ਸਕਦੀ ਹੈ? ਕਾਜ਼ੀ ਦਾ ਫੈਸਲਾ ਤਾਂ ਥਾ। ਇਹ ਇਸਲਾਮ ਹੈ।
ਕਾਜ਼ੀ ਦਾ ਫੈਸਲਾ ਹੈ।
ਕਾਜ਼ੀ ਦਾ ਫੈਸਲਾ, ਮੈਂ ਨਹੀਂ ਕਹਿ ਰਿਹਾ, ਨਰਿੰਦਰ ਸਿੰਘ ਭਲੇਰ ਕਹਿ ਰਹੇ ਨੇ। ਇਹ ਥਾ, ਅਗਰ ਉਹ ਇਸ ਦੇ ਵਿਰੁੱਧ ਫੈਸਲਾ ਦਿੰਦਾ ਤਾਂ ਉਹ ਮੁਜਰਮ ਥਾ, ਠੀਕ ਹੈ ਨਹੀਂ? ਤੇ ਔਰ ਦੂਸਰੀ ਗੱਲ ਜਿਹੜੀ ਹੈ, ਇਸਲਾਮੀ ਸ਼ਰ੍ਹਾ ਦੇ ਅਨੁਸਾਰ, ਇਸਲਾਮੀ ਸੰਵਿਧਾਨ ਦੇ ਅਨੁਸਾਰ 7 ਔਰ 9 ਸਾਲ ਦੇ ਬੰਦਿਆਂ ਤੇ ਸ਼ਰ੍ਹਾ ਲਾਗੂ ਵੀ ਨਹੀਂ ਹੁੰਦੀ, ਲਾਗੂ ਹੀ ਨਹੀਂ ਹੁੰਦੀ, 3-4 ਸਾਲ ਤੋਂ ਬਾਅਦ ਲਾਗੂ ਹੁੰਦੀ ਜਾ ਕੇ, ਜਦੋਂ ਬਾਲਗ ਹੁੰਦੇ ਨੇ, ਬੜੇ ਸ਼ਊਰ ਆ ਜਾਂਦਾ।
ਛੋਟੇ ਸਾਹਿਬਜ਼ਾਦਿਆਂ ਤੇ
ਲੱਗ 7 9 ਸਾਲ ਦੇ ਸੀ ਤਾਂ ਸ਼ਰ੍ਹਾ ਹੀ ਲਾਗੂ ਨਹੀਂ ਹੁੰਦੀ।
ਕੋਈ ਲਾਗੂ ਨਹੀਂ।
ਦੇਖੋ, ਮੈਂ ਅੱਗੇ ਵੀ ਕਿਹਾ ਸੀ ਕਿ ਇੰਟਰਵਿਊ 'ਚ ਵੀ ਆਪਣਾ ਜਿਹੜਾ ਇੰਡੀਆ 'ਚ ਵੋਟ ਪਾਉਣ ਦੀ ਉਮਰ 18 ਸਾਲ ਹੈ। ਜੇ ਕੋਈ 10 ਸਾਲ ਦੇ ਬੰਦੇ ਨੂੰ ਫੜ ਕੇ ਕਹੇ ਵੀ ਤੂੰ ਵੋਟ ਪਾ, ਉਹਦਾ ਵੋਟ ਪਾਉਣਾ ਨਾ ਪਾਉਣਾ ਇੱਕ ਬਰਾਬਰ ਹੀ ਹੈ ਨਾ, ਤਾਂ ਉਹਦਾ ਮਾਇਨੇ ਨਹੀਂ ਰੱਖਦਾ ਕੋਈ। ਇਸ ਤਰ੍ਹਾਂ 7 ਸਾਲ ਦੇ ਬੰਦੇ ਨੂੰ, ਬੱਚੇ ਨੂੰ ਜਾਂ 9 ਸਾਲ ਦੇ ਬੱਚੇ ਨੂੰ ਕੋਈ ਕਹੇ ਵੀ ਤੂੰ ਇਸਲਾਮ ਕਬੂਲ ਕਰ ਜਾਂ ਉਹਨੂੰ ਉਹ ਕਰੇ, ਤਾਂ ਉਹਦਾ ਮਾਇਨੇ ਨਹੀਂ ਕੋਈ ਰੱਖਦਾ। ਇਸਲਾਮੀ ਸ਼ਰ੍ਹਾ ਅਨੁਸਾਰ, ਇਸਲਾਮ ਦੀ ਸਿੱਖਿਆਵਾਂ ਅਨੁਸਾਰ ਦੁਨੀਆ ਦਾ ਹਰ ਬੰਦਾ muslim ਹੈ। ਮਤਲਬ ਹੈ muslim ਮਤਲਬ ਰੱਬ ਦਾ ਆਗਿਆਕਾਰੀ। ਭਾਸ਼ਾ ਦਾ ਫਰਕ ਹੈ ਨਾ, ਆਪਾਂ ਇਹਨੂੰ ਕਹਿੰਦੇ ਹਾਂ ਵੀ ਉਹ ਰੱਬ ਦਾ ਆਗਿਆਕਾਰੀ ਹੈ, ਉਹਨੂੰ ਇਹ ਕਹਿਣਾ ਵੀ ਤੂੰ ਰੱਬ ਦਾ ਆਗਿਆਕਾਰੀ ਬਣ, ਜਿਵੇਂ ਇੱਕ 10 ਸਾਲ ਦੇ ਬੱਚੇ ਨੂੰ ਕਹਿਣਾ ਵੀ 18 ਸਾਲ ਨਹੀਂ ਹੋਇਆ ਵੀ ਵੋਟ ਪਾ ਦੂੰ, ਉਹ ਤਾਂ ਬੇਕਾਰ ਹੈ, ਹੈ ਨਾ? ਇਸ ਕਰਕੇ ਉਹਦੇ ਉੱਪਰ ਸ਼ਰ੍ਹਾ ਲਾਗੂ ਹੀ ਨਹੀਂ ਹੁੰਦੀ ਸੀ। ਤੇ ਅਗਰ ਉਹ ਜਿਹੜੀ ਸ਼ਰ੍ਹਾ ਲਾਗੂ ਕੀਤੀ ਹੈ ਜਿਵੇਂ, ਉਹ ਜੁਰਮ ਕੀਤਾ ਹੈ, ਉਹ ਮੁਜਰਮ ਹੈ ਜਿਹਨੇ ਵੀ ਲਾਗੂ ਕਰਾਈ ਹੈ।
ਤੁਸੀਂ ਕਿਹਾ ਵੀ ਇਹ ਜੁਰਮ ਹੀ ਕੀਤਾ ਤੇ ਕਾਜ਼ੀ ਦਾ ਫਤਵਾ ਨਹੀਂ ਸੀ, ਫਿਰ ਇਹਨਾਂ ਨੂੰ ਗੱਲ ਹੈ ਵੀ ਕਿੱਦਾਂ ਨੀਹਾਂ ਦੇ ਵਿੱਚ ਚਿਣਵਾਇਆ ਗਿਆ, ਸਜ਼ਾ ਕਿੱਦਾਂ ਮਿਲੀ, ਉਹਦੇ ਬਾਰੇ ਤਾਂ ਦੱਸੋ।
ਜਦੋਂ ਮੈਂ ਦੱਸਦਾ ਹਾਂ, ਜਦੋਂ ਕਾਜ਼ੀ ਨੇ ਫੈਸਲਾ ਦਿੱਤਾ, ਹੁਣ ਸੂਬੇ ਸਰਹੰਦ ਕੋਲੇ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਦਾ ਕੋਈ ਸਾਧਨ ਨਹੀਂ ਥਾ, ਕਿਉਂਕਿ ਉਹ ਕੋਈ ਨਾ ਤਾਂ ਉਹਨੂੰ ਬਹਾਨਾ ਚਾਹੀਦਾ ਸੀ ਕੋਈ।
ਬਹਾਨਾ ਚਾਹੀਦਾ ਸੀ।
ਤਾਂ ਉਸ ਵੇਲੇ ਉਹਦੀ ਅਦਾਲਤ 'ਚ ਜਿਹੜਾ ਮੌਜੂਦ ਸੀ ਨਵਾਬ ਸ਼ੇਰ ਮੁਹੰਮਦ ਖਾਨ, ਮਲੇਰਕੋਟਲੇ ਵਾਲੇ ਮੌਜੂਦ ਥੇ। ਨਵਾਬ ਸ਼ੇਰ ਮੁਹੰਮਦ ਖਾਨ, ਇਹਨਾਂ ਦਾ ਭਰਾ ਜੰਗ 'ਚ ਲੜਦਾ ਹੋਇਆ ਮਾਰਿਆ ਗਿਆ ਸੀ।
ਮਾਰਿਆ ਗਿਆ ਸੀ।
ਚਮਕੌਰ ਦੀ ਦੀ, ਹੈ ਨਾ, ਚਮਕੌਰ ਸਾਹਿਬ ਦੀ ਗੜ੍ਹੀ 'ਚ।
ਚਮਕੌਰ ਸਾਹਿਬ
ਤਾਂ ਸੂਬੇ ਸਰਹੰਦ ਨੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਵੀ ਤੁਸੀਂ ਆਪਣੇ ਭਰਾ ਦਾ ਬਦਲਾ ਇਹਨਾਂ ਤੋਂ ਲੈ ਸਕਦੇ ਹੋ। ਤਾਂ ਇਤਿਹਾਸ ਗਵਾਹ ਇਸ ਗੱਲ ਦੀ ਗਵਾਹੀ ਦਿੰਦਾ ਹੈ, ਜੋ ਕਿ ਅੱਲਾ ਯਾਰ ਖਾਨ ਵੀ ਲਿਖਦਾ ਹੈ, ਤਾਂ ਉਹਦਾ ਜਿਹੜਾ ਜਵਾਬ ਸੀ, "बदला ही लेना होगा तो हम लेंगे बाप से, महफूज रखे खुदा हमको ऐसे पाप से।" ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ 1288 ਚ ਸਿੱਖ ਵਿਦਵਾਨ ਨੇ ਪ੍ਰਸਿੱਧ ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ ਵੀ ਇਹਨਾਂ ਮਾਸੂਮ ਤੇ ਬੇਗੁਨਾਹ ਬੱਚਿਆਂ ਨੂੰ ਮਾਰਨਾ ਬਹੁਤ ਬੜਾ ਪਾਪ ਹੈ। ਐ ਸੂਬੇ, ਇਹਦੇ ਨਾਲ ਤੇਰੀ ਨੇਕਨਾਮੀ ਨਹੀਂ ਹੋਣੀ। ਸਿੱਖ ਵਿਦਵਾਨ ਨੇ ਗਿਆਨੀ ਸ਼ੇਰ ਸਿੰਘ ਜੀ ਦੇਗ ਤੇਗ ਦਾ ਮਾਲਕ ਦੇ ਪੰਨਾ ਨੰਬਰ 477 ਤੇ ਲਿਖਦੇ ਨੇ, ਨਵਾਬ ਸ਼ੇਰ ਮੁਹੰਮਦ ਖਾਨ ਨੇ ਸੂਬੇ ਨੂੰ ਕਿਹਾ, ਐ ਨਵਾਬ, ਇਹਨਾਂ ਮਾਸੂਮ ਤੇ ਬੇਗੁਨਾਹ ਬੱਚਿਆਂ ਨੂੰ ਦੁੱਖ ਦੇਣਾ, ਮਾਰਨਾ ਨਹੀਂ, ਦੁੱਖ ਦੇਣਾ ਸ਼ਰ੍ਹਾ ਦੇ ਵਿਰੁੱਧ ਹੈ। ਤੇ ਬਾਬੂ ਤੇਜਾ ਸਿੰਘ ਜੀ ਜਿਹੜੇ ਨੇ, ਜ਼ਫਰਨਾਮਾ ਸਟੀਕ ਦੇ ਪੰਨਾ ਨੰਬਰ 16 ਤੇ ਲਿਖਦੇ ਨੇ, ਨਵਾਬ ਸ਼ੇਰ ਮੁਹੰਮਦ ਖਾਨ ਨੇ ਕਿਹਾ, ਇਹਨਾਂ ਮਾਸੂਮ ਤੇ ਬੇਗੁਨਾਹ ਬੱਚਿਆਂ ਦਾ ਕੀ ਕਸੂਰ ਹੈ? ਕਸੂਰ ਪਿਤਾ ਦਾ ਤੇ ਜਾਨ ਇਹਨਾਂ ਦੀ ਲਈ ਜਾਵੇ। ਬਹਾਦਰੀ ਤਾਂ ਇਹ ਹੈ ਕਿ ਇਹਨਾਂ ਦੇ ਪਿਤਾ ਨਾਲ ਜੰਗ ਕੀਤੀ ਜਾਵੇ। ਸੰਭਵ ਸੀ, ਮੈਂ ਉਹਨਾਂ ਦੇ ਸ਼ਬਦ ਕੋਟ ਕਰ ਰਿਹਾ, ਸੰਭਵ ਸੀ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦਿੰਦਾ, ਪਰ ਕੋਲ ਬੈਠਾ ਜਿਹੜਾ ਦੁਸ਼ਟ ਸੁੱਚਾ ਨੰਦ ਬੋਲ ਉੱਠਿਆ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਇਸ ਗੱਲ ਨੇ ਜ਼ਾਲਮ ਸੂਬਾ ਸਰਹੰਦ ਦੇ ਦਿਲ ਤੇ ਬਾਰੂਦ ਦਾ ਕੰਮ ਕੀਤਾ। ਤੇ ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ 1288, ਦੇਗ ਤੇਗ ਦਾ ਮਾਲਕ ਪੰਨਾ ਨੰਬਰ 477 ਤੇ ਲਿਖਦੇ ਨੇ ਕਿ ਦੀਵਾਨ ਸੁੱਚਾ ਨੰਦ ਨੇ ਕਿਹਾ, ਸੱਪ ਦੇ ਬੱਚਿਆਂ ਨੂੰ ਛੱਡਣਾ ਚੰਗਾ ਨਹੀਂ ਹੁੰਦਾ। ਭਾਈ ਨਰਿੰਦਰ ਸਿੰਘ ਭਲੇਰ ਆਪਣੀ ਕਿਤਾਬ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ ਦੇ ਪੰਨਾ ਨੰਬਰ 38 ਤੇ ਲਿਖਦੇ ਨੇ, ਦੀਵਾਨ ਸੁੱਚਾ ਨੰਦ ਨੇ ਕਿਹਾ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਹੀ ਬਣਨਗੇ ਤੇ ਵੱਡਾ ਦੁੱਖ ਦੇਣਗੇ, ਇਸ ਲਈ ਇਹਨਾਂ ਨੂੰ ਹੁਣੇ ਹੀ ਖਤਮ ਕਰ ਦੇਣਾ ਚਾਹੀਦਾ ਹੈ। ਇਸ ਪ੍ਰਕਾਰ ਦੀਵਾਨ ਸੁੱਚਾ ਨੰਦ ਦੇ ਬਾਰ-ਬਾਰ ਭੜਕਾਉਣ ਤੇ ਦੂਜੀ ਵਾਰ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਲਈ ਤਿਆਰ ਹੋ ਗਿਆ ਤੇ ਉਹਨਾਂ ਨੂੰ ਕੰਧਾਂ ਵਿੱਚ ਚਿਣਵਾਉਣ ਦੀ ਸਜ਼ਾ ਦਿੱਤੀ ਗਈ। ਜਦੋਂ ਇਹ ਹੁਕਮ ਕੋਰਟ 'ਚ ਸੁਣਾਇਆ ਗਿਆ ਤਾਂ ਇਤਿਹਾਸ ਦੱਸਦਾ, ਪੰਨਾ ਨੰਬਰ 38 ਤੇ ਭਾਈ ਨਰਿੰਦਰ ਸਿੰਘ ਭਲੇਰ ਲਿਖਦੇ ਨੇ, ਨਵਾਬ ਸ਼ੇਰ ਮੁਹੰਮਦ ਖਾਨ ਨੇ ਇਸ ਦੇ ਵਿਰੁੱਧ ਰੋਸ ਤੇ ਪ੍ਰੋਟੈਸਟ ਕੀਤਾ। ਹਾ ਦਾ ਨਾਅਰਾ ਮਾਰ ਕੇ ਇਹ ਕਹਿੰਦਾ ਹੋਇਆ ਉਹ ਸੂਬੇ ਸਰਹੰਦ ਦੀ ਕਚਹਿਰੀ 'ਚੋਂ ਵਾਕ ਆਊਟ ਕਰ ਗਿਆ, ਉੱਠ ਕੇ ਚਲਿਆ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ। ਹੁਣ ਇੱਥੇ ਰੱਬ ਦਾ ਕਹਿਰ ਨਾਜ਼ਲ ਹੋਵੇਗਾ। ਤੇ ਇੱਥੇ ਇਹ ਗੱਲ, ਮੈਂ ਉਹਨਾਂ ਦੇ ਸ਼ਬਦ ਕੋਟ ਕਰ ਰਿਹਾ, ਮੈਂ ਆਪਣੇ ਕੋਲੋਂ ਕੁਝ ਨਹੀਂ ਕਹਿ ਰਿਹਾ ਹਾਲੇ, ਭਾਈ ਨਰਿੰਦਰ ਸਿੰਘ ਭਲੇਰ ਦੇ 38 ਨੰਬਰ ਪੇਜ ਤੇ। ਹੁਣ ਇੱਥੇ ਵਿਚਾਰਨ ਵਾਲੀ ਗੱਲ ਇਹ ਹੈ, ਜੇ ਗੰਗੂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੇਈਮਾਨ ਹੋ ਕੇ ਧੋਖੇ ਨਾਲ ਗ੍ਰਿਫਤਾਰ ਨਾ ਕਰਾਉਂਦਾ ਤਾਂ ਇਹ ਸ਼ੋਕਦਾਇਕ ਘਟਨਾ ਹੀ ਨਾ ਵਾਪਰਦੀ। ਇਹੀ ਨਹੀਂ, ਬਲਕਿ ਇਸ ਦੇ ਪਿੱਛੋਂ ਜੇ ਜਦੋਂ ਕਾਜ਼ੀ ਨੇ ਕੋਈ ਛੋਟੇ ਸਾਹਿਬਜ਼ਾਦੇ ਲਈ ਕੋਈ ਸਜ਼ਾ ਨਹੀਂ ਤਜਵੀਜ਼ ਕੀਤੀ ਸੀ, ਜੇ ਦੀਵਾਨ ਸੁੱਚਾ ਨੰਦ ਜ਼ਿੱਦ ਨਾ ਕਰਦਾ ਔਰ ਸੂਬੇ ਸਰਹੰਦ ਨੂੰ ਜ਼ੋਰ ਨਾ ਪਾਉਂਦਾ, ਤਾਂ ਵੀ ਇੱਕ ਸੋਗਦਾਇਕ ਘਟਨਾ ਨਾ ਵਾਪਰਦੀ। ਅੱਗੇ ਉਹ ਲਿਖਦੇ ਨੇ ਵੀ ਕੱਲੇ ਜ਼ਾਲਮ ਤੇ ਗੁਨਾਹਗਾਰ ਪਾਪੀ ਸੂਬੇ ਸਰਹੰਦ ਨੂੰ ਇਹਦਾ ਦੋਸ਼ੀ ਮੰਨਣਾ ਠੀਕ ਨਹੀਂ ਹੈ। ਇਸ ਦੇ ਨਾਲ ਨਾਲ ਗੰਗੂ ਤੇ ਦੀਵਾਨ ਸੁੱਚਾ ਨੰਦ ਵਰਗੇ ਬੇਈਮਾਨ, ਧੋਖੇਬਾਜ਼, ਦੁਸ਼ਟ ਲੋਕ ਵੀ ਇਸ ਤੇ ਘੱਟ ਮੁਜਰਮ ਨਹੀਂ ਹੈਗੇ। ਇੰਡੀਅਨ ਪੈਨਲ ਕੋਡ ਦੀ ਧਾਰਾ 120B, 120B ਦੇ ਅਨੁਸਾਰ ਜਿੰਨਾ ਭੜਕਾਉਣ ਵਾਲਾ ਮੁਜਰਮ ਹੈ, ਪਾਪੀ ਹੈ, ਜਿੰਨਾ ਸਜ਼ਾ ਦੇਣ ਵਾਲਾ ਮੁਜਰਮ ਹੈ ਜਾਂ ਜ਼ਾਲਮ ਮੁਜਰਮ, ਉਨਾ ਹੀ ਭੜਕਾਉਣ ਵਾਲਾ ਵੀ ਮੁਜਰਮ ਹੈ। ਤੇ ਇੱਕ ਹੁਣ ਇੱਥੇ ਦੇਖੋ, ਮੈਂ ਗੱਲ ਕਰਦਾ ਇੱਕ ਮੁਸਲਮਾਨ ਤੇ ਦੂਸਰੇ ਉਹਦੀ, ਜੇ ਆਪਾਂ ਕਹਿੰਦੇ ਮੁਸਲਮਾਨ, ਜਿੱਥੇ ਆਪਾਂ ਅਕਸਰ ਕਿਹਾ ਜਾਂਦਾ, ਜਿਵੇਂ ਤੁਸੀਂ ਗੱਲ ਕੀਤੀ ਸੀ ਪਹਿਲਾਂ ਵੀ ਮੁਸਲਮਾਨ ਪਹਿਲਾਂ ਤੇਲ 'ਚ ਬਾਂਹ ਪਾ ਲਵੇ, ਫਿਰ ਤਿਲਾਂ ਦੀ ਬੋਰੀ 'ਚ ਪਾ ਲਵੇ, ਜਿੰਨੇ ਤਿਲ ਲੱਗ ਜਾਣ।
ਉਹ ਤਾਂ ਆਫ the recording ਮੈਂ ਗੱਲ ਕੀਤੀ।
ਨਹੀਂ, ਚਲੋ ਵੈਸੇ ਗੱਲ ਕਰਦਾ ਵੀ ਇੱਕ ਪਾਸੇ ਗੰਗੂ ਤੇ ਦੀਵਾਨ ਸੁੱਚਾ ਨੰਦ ਨੇ ਤੇ ਦੂਜੇ ਪਾਸੇ ਉਹਨਾਂ ਦੀ ਬੇਈਮਾਨੀ ਤੇ ਧੋਖਾ ਤੇ ਦੁਸ਼ਟਪਣਾ ਹੈ, ਤੇ ਦੂਸਰੇ ਪਾਸੇ ਮਲੇਰਕੋਟਲੇ ਦੇ ਨਵਾਬ ਦੀ ਖੁਦਾ ਪ੍ਰਸਤੀ ਤੇ ਸੱਚੀ ਗੱਲ ਆਖਣ ਦੀ ਹਿੰਮਤ ਦੇਖੋ, ਹੌਸਲਾ ਦੇਖੋ। ਤਾਂ ਦੋਵੇਂ ਅਲੱਗ-ਅਲੱਗ ਹੋ ਗਈ ਨਾ ਚੀਜ਼ਾਂ ਇਹ। ਤੇ ਇਤਿਹਾਸ ਇਹ ਦੱਸਦਾ ਹੈਗਾ। ਬਾਕੀ ਹੋਰ ਵੀ ਸਾਰੀ ਕਿਤਾਬਾਂ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਜਿਹੜੇ ਹੈਗੇ, ਇੱਕ ਕਿਤਾਬ ਹੈ, ਮੇਰੇ ਮਾਈਂਡ ਚੋਂ ਨਿਕਲ ਗਈ, ਚੇਤਨ ਸਿੰਘ ਨੇ ਲਿਖੀ ਹੋਈ ਸੀ, ਸਾਹਿਬਜ਼ਾਦੇ ਦੀ ਸ਼ਹੀਦੀ ਤੇ ਕਿਤਾਬ ਹੈ ਕੋਈ ਇਸ ਤਰ੍ਹਾਂ। ਉਹਦੇ ਵਿੱਚ ਵੀ ਉਹਨਾਂ ਨੇ ਲਿਖਿਆ ਹੈ, ਇੱਕ ਕਵੀ ਹੋਏ ਨੇ ਮੇਰਾ ਖਿਆਲ ਸ਼ਾਇਦ guru gobind singh ਦੇ ਟਾਈਮ ਦੇ, ਉਹਨਾਂ ਨੇ ਵੀ ਇਹ ਲਿਖਿਆ ਵੀ ਜਦੋਂ ਨਵਾਬ ਨੇ ਨਾਅਰਾ ਮਾਰਿਆ ਤਾਂ ਉਸ ਤੋਂ ਬਾਅਦ ਸੂਬਾ ਸਰਹੰਦ ਨੇ ਕਹਿ ਦਿੱਤਾ ਸੀ ਵੀ ਲੈ ਜਾਓ ਬੁਰਜ ਵਿੱਚ, ਲੈ ਜਾਓ, ਲੈ ਜਾਓ ਬੁਰਜ ਵਿੱਚ ਤੇ ਇਹਨਾਂ ਨੂੰ ਛੱਡ ਦੇਵੋ, ਸਾਡਾ ਕੀ ਇਹਨਾਂ ਮਾਸੂਮਾਂ ਨੇ ਵਿਗਾੜਿਆ ਹੈ। ਠੀਕ ਹੈ ਨੀ? ਤੇ ਉਸ ਵੇਲੇ ਸੰਭਵ ਉਹਨੇ ਕਹਿ ਦਿੱਤਾ ਸੀ ਇਹ, ਉਹਦੇ ਮੁਤਾਬਕ 575 ਨੰਬਰ ਪੇਜ ਤੇ ਹੈ। ਤੇ ਉਹ ਜਦੋਂ ਦੀਵਾਨ ਸੁੱਚਾ ਨੰਦ ਨੇ